ਕਿ ਹਜ਼ੂਰ ਨੇ ਬਚਨ ਕੀਤੇ, ਦਾਤ ਕਰੇ ਦਾਤਾਰ, ਸਾਰਿਆਂ ਦੀ ਬੋਲੀ, ਜਿੰਨੇ ਵੀ ਜੀਵ ਨੇ, ਭਾਵੇਂ ਉਹ ਮਨੁੱਖ ਨਹੀਂ, ਇੱਕ ਪਸ਼ੂ ਵੀ ਜਦੋਂ ਗੱਲ ਕਰਦਾ ਹੈ, ਉਹ ਰੱਬ ਉਹਦੀ ਭਾਸ਼ਾ ਨੂੰ ਵੀ ਸਮਝ ਲੈਂਦਾ ਹੈ, ਸਭ ਕੁਝ ਜਾਣਦਾ ਹੈ। ਹਰ ਇੱਕ ਜਿੰਨੇ ਵੀ ਇੱਥੇ ਜੀਵ ਹਨ, ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਚੀਂਟੀ ਤੋਂ, ਕੀੜੀ ਤੋਂ ਲੈ ਕੇ ਕੁੰਚਰ ਹਾਥੀ ਤੱਕ ਜਿੰਨੇ ਵੀ ਇਹ ਜੀਵ ਹਨ ਅਰਬਾਂ ਦੀ ਗਿਣਤੀ ਵਿੱਚ, ਭਾਵੇਂ ਉਹ ਕਿਹੜੀ ਬੋਲੀ ਵਿੱਚ ਬੋਲਦੇ, ਉਹਨਾਂ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਸੁਣ ਲੈਂਦੇ ਨੇ। ਔਰ ਇਹੀ ਕਾਰਨ ਹੈ, ਸਾਨੂੰ ਇਹ ਗੱਲਾਂ ਸਮਝ ਵਿੱਚ ਨਹੀਂ ਆਉਂਦੀਆਂ। ਇਤਿਹਾਸ ਵਿੱਚ ਜਦੋਂ ਕੁਝ ਘਟਨਾਵਾਂ ਇਸ ਤਰ੍ਹਾਂ ਦੀਆਂ ਆ ਜਾਂਦੀਆਂ ਕਿ ਗੁਰੂ ਸਾਹਿਬ ਗਏ, ਇਹ ਹੈਣ ਸਾਖੀਆਂ ਵਿੱਚ ਪੁਰਾਣੀਆਂ, ਗੁਰੂ ਸਾਹਿਬ ਗਏ ਤੇ ਉਹ ਇੱਕ ਸ਼ੇਰਾਂ ਦਾ ਇਲਾਕਾ ਸੀ, ਸਾਰੇ ਕੋਲ ਆ ਕੇ ਬੈਠ ਗਏ। ਤਾਂ ਜੇ ਅਸੀਂ ਇਸ ਖੋਪਰੀ ਨਾਲ ਸੋਚਾਂਗੇ, ਗੱਲ ਨਹੀਂ ਫੱਬਦੀ, ਗੱਲ ਸਮਝ ਵਿੱਚ ਨਹੀਂ ਆਉਂਦੀ। ਫਿਰ ਉਹ ਸਾਖੀ ਕਹਿੰਦੀ ਹੈ, ਗੁਰੂ ਸਾਹਿਬ ਨੇ ਉਹਨਾਂ ਨੂੰ ਉਪਦੇਸ਼ ਦਿੱਤਾ। ਅੱਜ ਕੱਲ੍ਹ ਤੇ ਸਾਖੀਆਂ ਬੰਦ ਹੀ ਕਰ ਦਿੱਤੀਆਂ ਗਈਆਂ ਵਿਵਾਦਾਂ ਤੋਂ ਕਾਰਨ। ਸੱਚਾਈ ਹੈ। ਉਹਦੇ ਦੋ ਕਾਰਨ ਨੇ। ਇੱਕ ਤਾਂ ਸੁਣਾਉਣ ਵਾਲਿਆਂ ਨੂੰ ਸੁਣਾਉਣ ਦਾ ਤਰੀਕਾ ਬਹੁਤ ਘੱਟ, ਸੁਣਾਉਣ ਦਾ ਤਰੀਕਾ ਵੀ ਉਹਨੂੰ ਅੱਜ ਤੋਂ 500 ਸਾਲ ਪਿੱਛੇ ਘਟਨਾ ਵਾਪਰੀ ਏ, ਅੱਜ ਦੇ ਸਮਾਜ ਨਾਲ ਉਹਦਾ ਕਨੈਕਸ਼ਨ ਕਿਵੇਂ ਕਰਨਾ ਹੈ, ਬੰਦੇ ਨੂੰ ਸਮਝਾਉਣਾ ਕਿਵੇਂ, ਇਹ ਜੁਗਤ ਬੜੇ ਘੱਟ ਲੋਕਾਂ ਕੋਲ ਹੈ। ਦੂਜਾ, ਅਸੀਂ ਕਹਿੰਦੇ ਹਾਂ ਜਿਹੜਾ ਸਾਨੂੰ ਪਤਾ ਹੈ ਉਹ ਹੀ ਹੈ ਬ੍ਰਹਿਮੰਡ ਦੇ ਵਿੱਚ, ਬਾਕੀ ਕੁਝ ਨਹੀਂ। ਅਸੀਂ ਕਹਿੰਦੇ ਹਾਂ ਸਿੱਧ ਕਰਕੇ ਦਿਖਾਓ, ਸਿੱਧ ਕਰਕੇ ਦਿਖਾਓ ਸਾਨੂੰ, ਸਾਨੂੰ ਸਮਝ ਵਿੱਚ ਆ। ਇਹ ਸਭ ਤੋਂ ਵੱਡੇ ਮੂਰਖ ਬੰਦੇ ਦੀ ਨਿਸ਼ਾਨੀ ਹੈ ਜਿਹੜਾ ਕਹੇ ਕਿ ਜੋ ਕੁਝ ਧਰਤੀ ਤੇ ਵਾਪਰ ਰਿਹਾ ਮੈਨੂੰ ਸਿੱਧ ਕਰਕੇ ਵਿਖਾਓ। ਵੀ ਤੇਰੀ ਯੋਗਤਾ, ਤੇਰੀ ਖੋਪਰੀ ਕਿੱਡੀ ਕੁ ਜਿਹੜੀ ਸਮਝ ਕਰ ਸਕਦੀ ਹੈ। ਸਭ ਤੋਂ ਮੂਰਖ ਬੰਦੇ ਦੀ ਨਿਸ਼ਾਨੀ ਹੈ। ਕੁਦਰਤ ਦੇ ਬਹੁਤ ਸਾਰੇ ਐਸੇ ਕਰਿਸ਼ਮੇ ਨੇ ਜਿਨ੍ਹਾਂ ਨੂੰ ਬੰਦਾ ਵੇਖ ਕੇ ਸਮਝ ਨਹੀਂ ਸਕਦਾ, ਪਕੜ ਵਿੱਚ ਨਹੀਂ ਆਉਂਦੇ। ਤਾਂ ਇਹ ਕੋਈ ਦੋ ਰਾਏ ਨਹੀਂ ਕਿ ਕੁਝ ਜਾਨਵਰ ਗੁਰੂ ਸਾਹਿਬ ਕੋਲ ਬੈਠ ਗਏ ਹੋਣ, ਬੈਠ ਸਕਦੇ ਨੇ। ਕਿਉਂ? ਕਿਉਂਕਿ ਗੁਰੂ ਤੇ ਪਰਮੇਸ਼ਰ ਦਾ ਇੱਕੋ ਹੀ ਰੂਪ ਹੈ। ਤੇ ਜੇ ਰੱਬ ਸਾਰੇ ਜਾਨਵਰਾਂ ਦੀ ਆਵਾਜ਼ ਸਮਝਦਾ ਹੈ, ਸੁਣ ਲੈਂਦਾ ਉਹਨਾਂ ਦੀ ਗੱਲ, ਤੇ ਇਹਦੇ ਵਿੱਚ ਕੋਈ ਦੁਬਿਧਾ ਨਹੀਂ, ਜੇ ਰੱਬ ਉਹਨਾਂ ਜਾਨਵਰਾਂ ਦੀ ਆਵਾਜ਼ ਸੁਣ ਸਕਦਾ ਤੇ ਗੁਰੂ ਵੀ ਸੁਣ ਸਕਦਾ ਹੈ। ਉਹਨਾਂ ਨੇ ਉਹਨਾਂ ਦੀ ਗੱਲ ਸੁਣ ਲਈ, ਕਿਸੇ ਭਾਸ਼ਾ ਵਿੱਚ ਉਹਨਾਂ ਨਾਲ ਗੱਲ ਵੀ ਕਰ ਲਈ। ਤੁਸੀਂ ਵੇਖੋਗੇ ਕਿ ਗੁਰੂ ਸਾਹਿਬ ਕਿੰਨੇ ਦੇਸ਼ਾਂ ਵਿੱਚ ਗਏ ਤੇ ਸਾਰੇ ਦੇਸ਼ਾਂ ਦੇ ਲੋਕਾਂ ਨਾਲ ਕਿੰਨੀਆਂ ਭਾਸ਼ਾਵਾਂ ਨੇ ਉੱਥੇ ਗੱਲ ਕੀਤੀ, ਕਿਵੇਂ ਕਰ ਲਈ, ਕਿਹੜਾ ਤਰੀਕਾ ਸੀ।
ਕਿ ਜਿੱਥੇ ਗਏ, ਪਹਿਲਾਂ ਇੱਕ ਸਾਲ ਪੜ੍ਹਨ ਤੇ ਲਾਇਆ ਉਸ ਦੇਸ਼ ਦੇ ਵਿੱਚ ਵੀ ਮੈਂ ਬੋਲੀ ਸਿੱਖਣੀ ਇਸ ਦੇਸ਼ ਦੀ, ਕਿਤੇ ਨਹੀਂ ਉੱਥੇ ਲਾਇਆ, ਸਿੱਧੀ ਗੱਲ ਕੀਤੀ। ਤਾਂ ਇਹ ਜਿਹੜਾ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਦੀ ਭਾਸ਼ਾ ਸੁਣਦਾ ਹੈ ਤੇ ਜਿਹੜਾ ਉਹਦੇ ਨਾਲ ਜੁੜ ਗਿਆ ਉਹ ਵੀ ਸਾਰਿਆਂ ਦੀ ਭਾਸ਼ਾ ਸੁਣਨ ਲੱਗ ਪੈਂਦਾ ਹੈ। ਕੀ ਬੋਲਦੇ ਨੇ, ਬਹੁਤ ਕੁਝ ਸੁਣਦਾ ਉਸ ਨੂੰ। ਹਵਾ, ਆਕਾਸ਼, ਪਾਣੀ, ਅਗਨੀ, ਇਹਨਾਂ ਵਿੱਚੋਂ ਬੜਾ ਕੁਝ ਖਿੱਚ ਲੈਂਦਾ, ਬੜੇ ਕੁਝ ਉਹਦੇ ਕੋਲ ਸਿਸਟਮ ਆ ਜਾਂਦੇ ਵੀ ਉਹ ਰੁੱਖਾਂ ਦੀ, ਬਿਰਖਾਂ ਦੀ, ਉਹ ਪਸ਼ੂਆਂ ਦੀ, ਜੀਵ ਜੰਤੂਆਂ ਦੀ, ਆਦਮੀਆਂ ਦੀ ਤੇ ਗੱਲ ਹੀ ਬੜੀ ਸਿੱਧੀ ਜਿਹੀ, ਉਹ ਤੇ ਉਹਨਾਂ ਦੇ ਤੇ ਚਿਹਰੇ ਤੋਂ ਦਿਸ ਪੈਂਦਾ ਅੰਦਰੋਂ। ਮਨੁੱਖ ਦਾ ਤੇ ਇੱਕ ਸਿੱਧਾ ਹੀ ਤਰੀਕਾ, ਉਹਦੇ ਸਰੀਰ ਦੇ ਸਿਗਨਲ ਹੀ ਦੱਸ ਦਿੰਦੇ ਆਦਮੀ ਕੀ ਕਹਿਣਾ ਚਾਹੁੰਦਾ ਹੈ।